ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਮੈਂ ਪੁਸ਼ਪਿੰਦਰ ਕੌਰ ਤੁਹਾਡਾ welcome ਕਰਦੀ ਹਾਂ ਜੀ ਸਮਰੱਥ ਬੁਟੀਕ ਪੇਜ ਦੇ ਉੱਪਰ। ਤੇ ਪਹਿਲਾਂ ਤਾਂ ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਬਹੁਤ ਸੋਹਣੇ ਸੂਟ ਦੇਖਣ ਲਈ ਸਾਡੇ ਪੇਜ ਨੂੰ ਜਿਹੜੇ ਤੁਸੀਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਅੱਜ ਦੇ ਜਿਹੜੇ ਸੂਟ ਨੇ ਉਹ ਮਲਾਈ ਕਾਟਨ ਦੇ ਰਹਿਣਗੇ। ਮਲਾਈ ਕਾਟਨ ਸਟੱਫ ਹੈ, ਬਹੁਤ ਜ਼ਿਆਦਾ ਸੌਫਟ ਸਟੱਫ ਆ। ਮਤਲਬ ਪਿਛਲੀ ਗਰਮੀ 'ਚ ਜਿਨ੍ਹਾਂ ਨੇ ਵੀ ਇਹਨਾਂ 'ਚ ਸੂਟ ਬਣਵਾਏ ਸੀ, ਚਾਹੇ ਉਹ ਪੇਂਟ ਦੇ ਹੋਣ ਚਾਹੇ ਉਹ ਮਸ਼ੀਨ ਵਰਕ ਦੇ ਹੋਣ, ਉਹਨਾਂ ਨੇ ਇਸ ਵਾਰ ਰਿਪੀਟ ਆਰਡਰ ਦਿੱਤੇ ਨੇ ਆਪਾਂ ਨੂੰ। ਸੇਮ ਉਹਨਾਂ ਨੇ ਮਤਲਬ ਕੰਮ ਚੇਂਜ ਕਰਵਾ ਲਿਆ ਪਰ ਸਟੱਫ ਇਹੀ ਰੱਖਿਆ। ਕਹਿੰਦੇ ਅਸੀਂ ਬਹੁਤ ਵਧੀਆ ਰਿਹਾ ਸਾਡਾ ਐਕਸਪੀਰੀਅੰਸ ਇਸ ਸਟੱਫ ਦੇ ਨਾਲ। ਤੁਸੀਂ ਵੀ ਇਸ 'ਚ ਟਰਾਈ ਕਰ ਸਕਦੇ ਹੋ, ਸੂਟ ਬਣਵਾ ਸਕਦੇ ਹੋ। ਬਹੁਤ ਹੀ ਲਾਈਟ weight ਰਹਿੰਦਾ, ਬਹੁਤ ਜ਼ਿਆਦਾ ਸੌਫਟ ਹੈ, ਲਾਈਨਿੰਗ ਨਾਲ ਸਟਿਚ ਹੁੰਦਾ ਜੀ। ਤੇ ਮਤਲਬ ਜ਼ਿਆਦਾਤਰ ਲਾਈਨਿੰਗ ਵਾਲੇ ਸਟੱਫ ਜਿਹੜੇ ਹੁੰਦੇ ਆ ਉਹ ਹੈਵੀ ਜਿਹੇ ਹੋ ਜਾਂਦੇ ਆ, ਹਨਾ। ਇਹ ਬਹੁਤ ਹੀ ਲਾਈਟ weight ਰਹਿੰਦਾ, ਨਾਲੇ ਬਿਲਕੁਲ ਜੈਨੂਅਨ ਜਿਹੇ ਪ੍ਰਾਈਸ 'ਚ ਰੈਡੀ ਹੁੰਦਾ। ਇਸ 'ਤੇ ਕੀਤਾ ਵਰਕ ਵੀ ਤੁਹਾਨੂੰ ਦਿਖਾ ਰਹੇ ਹਾਂ। ਸੇਮ ਦੋ ਸੂਟ ਬਣੇ ਆ। ਵੈਸੇ ਆਪਾਂ ਕਾਫੀ ਕਲਰਾਂ ਤੇ ਇਹਨਾਂ ਨੂੰ ਰੈਡੀ ਕਰਵਾ ਚੁੱਕੇ ਹਾਂ। ਇਹ ਸੇਮ ਤੁਹਾਨੂੰ ਦਿਖਾ ਰਹੇ ਹਾਂ ਜਿਹੜੇ ਵਾਈਟ ਕਲਰ ਤੇ ਰੈਡੀ ਹੋਏ ਨੇ। ਇੱਕ ਦੋਵੇਂ ਭੈਣਾਂ ਦੇ ਨੇ, ਇੱਕ ਨੇ ਪਿੰਕ ਮੈਚਿੰਗ ਦੇ ਨਾਲ ਬਣਵਾਇਆ ਕੰਟਰਾਸਟ ਦੇ ਨਾਲ ਤੇ ਇੱਕ ਨੇ ਯੈਲੋ ਨਾਲ। ਆਪਾਂ ਫਿਰ ਵੀ ਯੈਲੋ ਨੇ ਜਿਹੜੇ 3 3 ਲਾਏ ਨੇ, ਪਿੰਕ ਵੀ ਇਸ 'ਚ 3 ਕਲਰ ਲਾਏ ਗਏ ਨੇ। ਐਮਬ੍ਰੋਇਡਰੀ 'ਚ ਫਿੱਕੇ ਗੂੜੇ ਇਸ ਤਰ੍ਹਾਂ ਤੇ ਟਾਈ ਐਂਡ ਡਾਈ ਦੁਪੱਟੇ ਦਿੱਤੇ ਨੇ, ਪਿਓਰ ਔਰਗੈਂਜ਼ਾ ਦੇ ਦੁਪੱਟੇ ਨੇ। ਤੁਹਾਨੂੰ ਇਹ ਸੂਟ 4200 'ਚ ਵਿਦ ਸਟਿਚਿੰਗ ਮਿਲੂਗਾ ਜੀ, ਬਿਲਕੁਲ ਜੈਨੂਅਨ ਪ੍ਰਾਈਸ 'ਚ ਵਿਦ ਸਟਿਚਿੰਗ। ਮਤਲਬ ਇਸ 'ਚ ਲੇਸ ਵਗੈਰਾ, ਲਾਈਨਿੰਗ ਸਭ ਕੁਝ ਇਨਕਲੂਡ ਆ। ਜਿਵੇਂ ਦਾ ਤੁਹਾਨੂੰ ਇਹ ਦਿਖ ਰਿਹਾ ਟਾਈ ਡਾਈ ਦੁਪੱਟੇ ਨਾਲ, ਇਹ ਸੇਮ 4200 ਦੀ ਰੇਂਜ 'ਚ ਮਿਲੂ। ਬਾਕੀ ਜੇ ਤੁਸੀਂ ਸਟੱਫ ਚੇਂਜ ਕਰਾਉਣਾ ਉਸ ਅਕੋਰਡਿੰਗ ਜਿਹੜੇ ਪ੍ਰਾਈਸ ਵਗੈਰਾ ਹੋ ਜਾਣਗੇ। ਤੇ ਇਹ ਦੇਖੋ ਤੁਸੀਂ ਪੌਂਚਿਆਂ ਤੇ ਵੀ ਥੋੜੀ ਜਿਹੀ ਡਿਜ਼ਾਈਨਿੰਗ ਕੀਤੀ ਹੋਈ ਹੈ ਕੱਟ ਵਰਕ ਦੇ ਨਾਲ। ਤੁਸੀਂ ਸਕਿਪ ਵੀ ਕਰਵਾ ਸਕਦੇ ਹੋ, ਪਲੇਨ ਬਾਟਮ ਵੀ ਸਟਿਚ ਕਰਵਾ ਸਕਦੇ ਹੋ, ਪਲਾਜ਼ੋ, ਸ਼ਰਾਰਾ, ਗਰਾਰਾ ਕੁਝ ਵੀ ਬਣਵਾਉਣਾ ਹੁੰਦਾ ਤੁਸੀਂ ਸਾਡੇ ਪੇਜ ਤੇ ਆ ਕੇ ਤੋਂ ਹਨਾ ਕੋਈ ਵੀ ਡਿਜ਼ਾਈਨ ਵੀ ਸਿਲੈਕਟ ਕਰ ਸਕਦੇ ਹੋ। Instagram ਪੇਜ ਸਾਡਾ ਸੇਮ ਨਾਮ ਤੇ ਹੀ ਹੈ, ਸਮਰੱਥ ਬੁਟੀਕ ਦੇ ਨਾਮ ਤੇ। ਉੱਥੇ ਵੀ ਤੁਸੀਂ ਸਾਡੇ ਰੈਡੀ ਕੀਤੇ ਸੂਟ ਚੈੱਕ ਕਰ ਸਕਦੇ ਹੋ। ਕਈ ਵਾਰ ਜਿਹੜੇ ਨਵੇਂ ਕਸਟਮਰ ਨੇ ਉਹਨਾਂ ਨੂੰ ਲੱਗਦਾ ਨਾ ਵੀ ਤੁਹਾਡੇ ਡਿਜ਼ਾਈਨ ਦਿਖਾਓ, ਤਾਂ ਅਸੀਂ Instagram ID ਦੱਸਦੇ ਹਾਂ, ਉੱਥੇ ਤੁਸੀਂ ਸਾਡੇ ਡਿਜ਼ਾਈਨ ਦੇਖ ਸਕਦੇ ਹੋ, ਸਾਡਾ ਕੰਮ ਦੇਖ ਸਕਦੇ ਹੋ। ਹਰ ਤਰ੍ਹਾਂ ਦਾ ਕੰਮ ਹੈ ਜਿਹੜਾ ਉੱਥੇ ਤੁਹਾਨੂੰ ਦਿਖਾਇਆ ਗਿਆ ਵੀ ਸਾਡਾ ਹੈਂਡ ਦਾ ਕੰਮ, ਮਸ਼ੀਨ ਦਾ ਤੇ ਪੇਂਟਿੰਗ ਵਗੈਰਾ, ਸਟਿਚਿੰਗ ਵਗੈਰਾ ਸਾਰੀ ਤੁਹਾਨੂੰ ਉੱਥੇ ਦਿਖੂਗੀ ਵੀ ਸਾਡਾ ਕਿਵੇਂ ਦਾ ਸਾਡਾ ਕੰਮ ਹੁੰਦਾ। ਇਹ ਸਟੱਫ ਆਪਾਂ ਸਿਲਕ ਪਸ਼ਮੀਨੇ ਤੇ ਬਣਾਇਆ ਸੀ। ਇਹ ਆਪਣੇ ਫੋਰਨ ਦੇ ਕਸਟਮਰ ਨੇ, ਉਹਨਾਂ ਦੇ ਆਰਡਰ ਜਾ ਰਹੇ ਨੇ, ਮਤਲਬ ਹਨਾ ਵਿੰਟਰ ਵਾਲੇ ਸੂਟ ਹੀ ਲੈ ਰਹੇ ਨੇ ਉਹ। ਉਹਨਾਂ ਦੇ ਜਿਹੜਾ ਸੀਜ਼ਨ ਅਕੋਰਡਿੰਗ ਉਹਨਾਂ ਨੇ ਇਹ ਸੂਟ ਪਸੰਦ ਕੀਤੇ ਨੇ, ਮਤਲਬ ਪਸ਼ਮੀਨੇ 'ਚ ਹੀ ਕਰਵਾਏ ਨੇ ਉਹਨਾਂ ਨੇ ਸਾਰੇ ਰੈਡੀ, ਸਿਲਕ ਪਸ਼ਮੀਨੇ ਤੇ ਰੈਡੀ ਕੀਤੇ। ਇਸ 'ਚ ਹੋਰ ਵੀ ਸੇਮ ਸੂਟ ਬਣ ਰਹੇ ਨੇ, ਉਹ ਵੀ ਆਪਣੇ ਫੋਰਨ ਦੇ ਕਸਟਮਰਾਂ ਦੇ ਨੇ। ਇੱਧਰ ਤਾਂ ਦੇਖੋ ਵਿੰਟਰ ਸੀਜ਼ਨ ਚਲਾ ਗਿਆ ਤੇ ਉਸ ਅਕੋਰਡਿੰਗ ਸਟੱਫ ਵੀ ਚੇਂਜ ਹੋ ਗਿਆ।
ਇੱਕ ਇਹ ਆਪਾਂ ਰਾਣੀ ਸ਼ੇਡ ਤੇ ਬਣਾਇਆ ਸੂਟ, ਕਰੇਪ ਤੇ ਬਣਿਆ ਹੋਇਆ, ਨੈਚੁਰਲ ਕਰੇਪ ਤੇ ਬਣਿਆ ਹੋਇਆ। ਇਹਦਾ ਆਪਾਂ ਪ੍ਰਾਈਸ ਵੀ ਤੁਹਾਨੂੰ ਦੱਸਦੇ ਹਾਂ, ਪਹਿਲਾਂ ਤੁਸੀਂ ਡਿਜ਼ਾਈਨ ਦੇਖ ਲਓ। ਇਸ ਤਰ੍ਹਾਂ ਨੈਕ ਬਣਿਆ ਹੋਇਆ ਤੇ ਸਾਰੀ ਸ਼ਰਟ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ। ਜੇ ਤੁਸੀਂ ਵਰਕ ਮਤਲਬ ਸਟੱਫ ਵਧੀਆ ਹੋਰ ਲਵਾਓਗੇ, ਨੈਚੁਰਲ ਕਰੇਪ ਤੋਂ ਵਧੀਆ, ਮਤਲਬ ਖਾਦੀ ਸਿਲਕ ਜਾਂ ਹੋਰ ਕੋਈ ਸਾਟਨ ਔਰਗੈਂਜ਼ਾ, ਕੋਈ ਕੋਮੋ ਸਿਲਕ, ਐਵੇਂ ਦਾ ਕੋਈ ਸਟੱਫ ਲਵਾਓਗੇ ਤਾਂ ਇਹਦਾ ਪ੍ਰਾਈਸ ਹੈ ਜਿਹੜਾ 5-700 ਵੱਧ ਜੂਗਾ। ਤੇ ਉਹ ਸਟੱਫ ਅਕੋਰਡਿੰਗ ਆ ਵੀ ਸਟੱਫ ਜਿੰਨਾ ਮਹਿੰਗਾ ਹੋਊ ਉਨਾ ਵੱਧ ਜੂਗਾ। ਇਹ ਤਾਂ ਆ ਗਿਆ ਸੀ ਜੀ ਫਰੰਟ, ਸਾਰੀ ਫਰੰਟ ਤੁਸੀਂ ਚੈੱਕ ਕਰ ਲਈ ਹੈ, ਨੀਚੇ ਘੇਰ ਤੱਕ ਦਿਖਾ ਸਕਦੇ ਹੋ ਤੁਸੀਂ ਇਸ ਤਰ੍ਹਾਂ। ਇਹ ਆ ਗਿਆ ਫਰੰਟ ਤੇ ਬੈਕ ਬਣਿਆ ਹੋਇਆ, ਬੈਕ ਨੈਕ, ਬੈਕ ਤੇ ਵੀ ਕੰਮ ਮਿਲੂਗਾ ਤੁਹਾਨੂੰ। ਪ੍ਰਾਈਸ ਵੀ ਇਹਦਾ ਬਿਲਕੁਲ ਜੈਨੂਅਨ ਆ, ਸਿਰਫ 16,000 ਚ ਤੁਹਾਨੂੰ ਇਹ ਸੂਟ ਰੈਡੀ ਮਿਲੂਗਾ। ਬੈਕ ਸਾਈਡ ਵੀ ਤੁਹਾਨੂੰ ਇੰਨਾ ਕੰਮ ਮਿਲੂਗਾ, ਘੇਰੇ ਤੇ ਵੀ ਕੰਮ ਹੋਇਆ, ਸਾਰੀ ਸ਼ਰਟ 'ਚ ਬੂਟੀਆਂ ਪਾਈਆਂ ਗਈਆਂ ਨੇ ਤੇ ਨੈਕ ਦਾ ਕੰਮ ਮਿਲੂਗਾ। ਬਹੁਤ ਹੀ ਸੋਹਣਾ, ਜਿਵੇਂ ਇਸ 'ਚ ਜਾਲ ਬਣਿਆ ਹੋਇਆ ਨਾ, ਸੇਮ ਜਾਲ ਤੁਹਾਨੂੰ ਬਾਜੂ ਦੇ ਵਿੱਚ ਵੀ ਮਿਲੂਗਾ। ਤੇ ਇਹਦੇ ਨਾਲ ਆਪਾਂ ਸਕਰਟ ਰੈਡੀ ਕੀਤੀ ਹੈ। ਦੁਪੱਟਾ ਆਪਾਂ ਇਸ ਤਰ੍ਹਾਂ ਦਾ ਰੈਡੀ ਕੀਤਾ, ਚਨੌਨ ਸ਼ਿਫੋਨ ਦਾ ਦੁਪੱਟਾ, ਲੇਸ ਵਗੈਰਾ ਲਾ ਕੇ ਵਿੱਚ ਛਟੀਆਂ ਵਾਲੀ ਲੇਸ ਦਿੱਤੀ ਹੈ, ਐਵੇਂ ਦਾ ਦੁਪੱਟਾ ਰੈਡੀ ਹੋਇਆ। ਤੇ ਸਕਰਟ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਬਲ ਪਾਏ ਗਏ ਨੇ, ਅੱਗੇ ਪਿੱਛੇ ਬੂਟੀ ਦਾ ਕੰਮ ਤੁਹਾਨੂੰ ਮਿਲੂਗਾ। ਸਕਰਟ ਦੇ ਵਿੱਚ ਬੂਟੀ ਦਿੱਤੀ ਗਈ ਹੈ ਸਾਰੇ ਚ। 4 ਮੀਟਰ ਦੀ ਫੇਰ, 4 ਮੀਟਰ ਦਾ ਫੇਰ ਹੈ ਜਿਹੜਾ ਸਕਰਟ ਦਾ, ਜਿਹੜਾ ਤੁਹਾਨੂੰ 1600 ਪ੍ਰਾਈਸ ਦੱਸਿਆ ਹੈ। ਤੇ ਸਟੱਫ ਵੀ ਸਾਰਾ ਜਿੰਨਾ ਇੱਥੇ ਆਪਣਾ ਲੱਗਿਆ 7 ਮੀਟਰ ਸਟੱਫ ਲੱਗਿਆ, 36 ਇੰਚ ਦੀ ਜਿਹੜੀ ਸ਼ਰਟ ਬਣੀ ਆ ਆਪਣੀ, ਤੇ ਉਸ ਅਕੋਰਡਿੰਗ ਤੁਹਾਨੂੰ ਵਰਕ ਪ੍ਰਾਈਸ ਦੱਸਿਆ। ਇਸ ਤਰ੍ਹਾਂ ਨੀਚੇ ਲੇਸ ਲਾ ਕੇ ਬਣਾਇਆ, ਸਿੰਪਲ ਲਾਈਨਿੰਗ ਨਾਲ ਸਟਿਚ ਕੀਤਾ ਸੂਟ ਸਾਰਾ, ਵਿੱਚ ਹੀ ਗੋਟਾ ਇਨਕਲੂਡ ਹੈ, ਵਿੱਚ ਸ਼ਰਟ ਦੀ ਸਟਿਚਿੰਗ ਵੀ ਇਨਕਲੂਡ ਆ ਤੇ ਸਕਰਟ ਹੋ ਜੂਗੀ। ਕਿਸੇ ਵੀ ਕਲਰ ਕੰਟਰਾਸਟ 'ਚ ਇਹਨੂੰ ਰੈਡੀ ਕਰਾ ਸਕਦੇ ਹੋ। ਇਹ ਆਪਣਾ ਸੂਟ ਬਣਿਆ ਹੋਇਆ ਹੈ ਪਿਓਰ ਔਰਗੈਂਜ਼ਾ ਦੇ ਉੱਪਰ, ਫਰੋਜ਼ੀ ਕਲਰ ਦਾ ਪਿਓਰ ਔਰਗੈਂਜ਼ਾ ਦਾ ਸਟੱਫ ਆ ਤੇ ਇਸ ਤਰ੍ਹਾਂ ਦੇ ਇਹ ਆਰੀ ਵਰਕ ਹੋਇਆ ਹੋਇਆ। ਕੰਮ ਤੁਸੀਂ ਸਾਰਾ ਦੇਖ ਸਕਦੇ ਹੋ, ਆਰੀ ਵਰਕ ਹੋਇਆ ਹੋਇਆ ਇਸ ਤੇ। ਇਹ ਤੁਹਾਨੂੰ 3500 ਦਾ ਵਿਦ ਦੁਪੱਟਾ ਮਿਲ ਜੂਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਲਗਾਇਆ ਜਾਊਗਾ ਇਸ ਦੇ ਨਾਲ। ਤੇ ਇਹ ਦੇਖੋ ਤੁਸੀਂ, ਇਸ ਤਰ੍ਹਾਂ ਦਾ ਉੱਪਰ ਸੈਂਟਰ ਪੈਨਲ ਜਾਣਗੇ, ਬਹੁਤ ਹੀ ਸੋਹਣਾ ਕੰਮ ਹੈ ਜਿਹੜਾ ਉਹ ਬਾਜੂ ਤੇ ਹੋਇਆ ਹੋਇਆ। ਇਸ ਤਰ੍ਹਾਂ ਦਾ ਕੰਮ ਤੁਹਾਨੂੰ ਬਾਜੂ ਤੇ ਮਿਲੂਗਾ। ਕੰਮ ਬਹੁਤ ਹੀ ਜ਼ਿਆਦਾ ਸੋਹਣਾ, ਤੁਸੀਂ ਦੇਖ ਸਕਦੇ ਹੋ ਕਿੰਨੇ ਤਾਂ ਥ੍ਰੈਡ ਯੂਜ਼ ਕੀਤੇ ਹੋਏ ਨੇ, ਬਹੁਤ ਸੋਹਣਾ ਕੰਮ ਕੀਤਾ ਗਿਆ ਕਾਰੀਗਰ ਵੱਲੋਂ। ਇਸ ਤਰ੍ਹਾਂ ਇਹ ਸੈਕਿੰਡ ਬਾਜੂ ਆ ਗਈ ਜੀ, ਜੇ ਤੁਸੀਂ ਇਹਨੂੰ ਪੌਂਚਿਆਂ ਤੇ ਵੀ ਕਰਵਾਓਗੇ, ਥੋੜੇ ਫਲਾਰ ਛੋਟੇ ਕਰਵਾ ਕੇ ਬਹੁਤ ਸੋਹਣੇ ਬਣਨਗੇ, ਕਿਉਂਕਿ ਬਾਜੂ ਤੇ ਤਾਂ ਉੱਪਰ ਤੱਕ ਸੋਹਣਾ ਲੱਗਦਾ ਫਲਾਰ, ਬਾਟਮ ਤੇ ਨਹੀਂ ਇੰਨਾ ਵਧੀਆ ਲੱਗਣਾ। ਜੇ ਤੁਸੀਂ ਇਹਨੂੰ ਛੋਟਾ ਬਣਵਾ ਲਓਗੇ, ਇਹ ਇੰਨਾ ਕੁ ਪੀਸ ਵਿੱਚੋਂ ਲੈ ਲਓਗੇ, ਬਹੁਤ ਸੋਹਣਾ ਬਣੂਗਾ। ਤੇ ਇਹਦੇ ਨਾਲ ਦੁਪੱਟਾ ਆਪਾਂ ਨੇ ਕੀਤਾ ਜੀ ਇਸ ਤਰ੍ਹਾਂ ਦਾ ਡਬਲ ਡਾਈ ਦੁਪੱਟਾ ਕੀਤਾ, ਕਿਉਂਕਿ ਜੀ ਇਹਦੇ ਨਾਲ ਆਪਾਂ ਨੇ ਜਾਂ ਤਾਂ ਫਰਿੱਲ ਲਗਵਾਉਣਾ ਉਹਨਾਂ ਨੇ ਸੂਟ ਨਾਲ ਦਾ, ਜਾਂ ਫਿਰ ਵਿੱਚ ਨੀਚੇ ਪੈਚ ਪੈ ਜਾਊਗਾ ਜਿਹੜਾ ਸਟੱਫ ਆਪਣਾ ਫਰੋਜ਼ੀ ਉਹਦੇ ਨਾਲ ਦਾ। ਇਸ ਤਰ੍ਹਾਂ ਦਾ ਸੂਟ ਰੈਡੀ ਕੀਤਾ ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ, ਔਰਗੈਂਜ਼ਾ ਸਟੱਫ ਤੇ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।